ਕੀ ਕਰਨ ਆਇਆ ਸੀ ਗੁਰਮੇਲ ਖੇਤ?
ਬਾ ਫਸਲ ਵੇਖ ਬਾੜੀ ਸਾਂਭਦੇ ਫਿਰਦੇ ਆਂ ਬਾਈ, ਪਾਣੀ ਪੂਣੀ ਲਾਈ ਜਾਂਦੇ ਆ, ਅੱਧੀ ਰੇਹ ਫਸੇਰ ਪਾਈ ਜਾਂਦੇ ਆ ਕਣਕ ਦੇ ਵਿੱਚ।
ਤੇ ਇੰਨੀ ਠੰਡ ਹੈ, ਤੂੰ ਘਰੇ ਕਿਉਂ ਨਹੀਂ ਬਹਿੰਦਾ?
ਕਿਸਾਨ ਹੀ ਕਾਹਦਾ ਹੋਇਆ ਜਿਹੜਾ ਘਰੇ ਬਹਿ ਗਿਆ ਜਾ ਕੇ, ਠੀਕ ਹੈ ਨਾ? ਹੁਣ ਸਰਕਾਰੀ ਦਫ਼ਤਰ ਮੁਲਾਜ਼ਮ ਥੋੜ੍ਹੀ ਐ ਜਿਹੜੇ ਘਰੇ ਜਾ ਕੇ ਭਰਾਵਾ ਪੈ ਜਾਂਗੇ ਜਾ ਕੇ। ਅਸੀਂ ਇੰਨੀ ਠੰਡ ਦੇ ਵਿੱਚ ਇੱਥੇ ਖੇਤੀ ਕਰਦੇ ਆਂ, ਕਿਸਾਨਾਂ ਜਿਹੜੇ ਹੈਗੇ ਲੋਕਾਂ ਦਾ ਢਿੱਡ ਭਰਦੇ ਆ, ਪਰ ਲੋਕ ਆ ਜਿਹੜੇ ਕਹਿ ਦਿੰਦੇ ਕਿਸਾਨ ਹੈ ਇਹ ਲਾ ਕੇ ਜੀ ਡਿੱਕ ਆਵਾਜ਼ਾਂ ਕਰਕੇ ਤੁਰੇ ਫਿਰਦੇ ਆ, ਠੀਕ ਹੈ ਨਾ? ਕੁਛ ਹੈਗੇ ਚੱਲ ਕਿਸਾਨ ਜਿਹੜੇ ਡਿੱਕ ਲਾ ਕੇ ਵਾਰਾ ਲੋਫਰ ਪੂਰਾ ਕਰਦੇ ਆ ਚੱਲ, ਪਰ ਜ਼ਿਆਦਾਤਰ ਕਿਸਾਨ ਆ ਜਿਹੜੇ ਖੇਤੀ ਜਿਹੜੇ ਕਰਦੇ ਆ, ਉਹਨੂੰ ਵੀ ਵਿੱਚ ਜਾਂ ਜਿਹੜੇ ਲੋਕ ਆ ਮਾੜਾ ਚੰਗਾ ਬੋਲ ਜਾਂਦੇ ਆ, ਠੀਕ ਹੈ ਨਾ? ਹੁਣ ਸਾਡੀ ਲੋਈ ਲੈਤੀ ਆ, ਠੰਡ ਦੇ ਵਿੱਚ ਮਰ ਰਹੇ ਆ, ਰਾਤ ਦੇ ਦੋ ਤਿੰਨ ਵਜੇ ਤੱਕ ਵਾਰੀ ਹੈ ਜੀ ਇਹ ਦੇਖੋ, ਠੀਕ ਹੈ ਨਾ? ਤੇ ਜਿਹੜੀ ਅਸੀਂ ਕਣਕ ਦੀ ਵਾਰੀ ਲਾਵਾਂਗੇ ਇੱਥੇ, ਤੇ ਲੋਕ ਪਟੱਕ ਦੇ ਨਾਲ ਕਹਿੰਦੇ ਕਿਸਾਨ ਹੈ, ਇਹਨੂੰ ਤਾਂ ਕੋਈ ਨਾ ਕੋਈ ਬਚ ਹੀ ਜਾਣਾ ਜੀ। ਤੇ ਜਿਹੜੇ ਕਿ ਸਰਕਾਰੀ ਲੋਕ ਹੈ ਉਹਨਾਂ ਨੂੰ ਚੜੇ ਮਹੀਨੇ ਪੈਸੇ ਆ ਜਾਣਗੇ, ਸਾਨੂੰ ਹੈ ਆ ਇੱਧਰ ਕਣਕ ਸਹੀ ਖੜੀ ਹੈ, ਇੱਧਰ ਪੀਲੀ ਪੈ ਗਈ, ਮਾਰ ਐਂ ਪੈ ਜਾਂਦੀ ਹੈ। ਹੁਣ ਇਹਦੇ ਵਿੱਚ ਤੁਸੀਂ ਦੇਖੋ ਵੀ ਆਹ ਕਣਕ ਦੇ ਵਿੱਚੋਂ ਸਾਨੂੰ ਕੀ ਮਿਲੂਗਾ, ਠੀਕ ਹੈ ਨਾ? ਆ ਨਾਲ ਸਾਡੇ ਬੱਚੇ ਆ ਜਿਹੜੇ ਇਹ ਖੇਤ ਆ ਇਸ ਟਾਈਮ ਆਏ ਹੋਏ ਆ, ਨਾਲ ਸਾਡੇ ਫਿਰਦੇ ਆ ਬੱਚੇ, ਜਦ ਕਿ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਇਸ ਟਾਈਮ ਕੋਈ ਜਿੰਮ 'ਚ ਬੈਠਾ ਹੋਊਗਾ, ਕੋਈ ਚੰਗੇ ਥਾਂ ਬੈਠਾ ਹੋਣਾ, ਬੈਠਾ ਆਪਦਾ ਇੰਜੋਏ ਕਰ ਰਹੇ ਹੋਣਗੇ। ਸਾਡੇ ਨਾਲ ਬੱਚੇ ਵੀ ਵੇਖੋ ਠੰਡ ਦੇ ਵਿੱਚ ਮਰ ਰਹੇ ਜੀ ਇਸ ਟਾਈਮ। ਇੰਨੀ ਠੰਡ ਦੇ ਵਿੱਚ ਕੋਈ ਖੇ ਆ ਆ ਜਾਊਗਾ ਸਰਕਾਰੀ ਮੁਲਾਜ਼ਮ ਇੱਥੇ? ਫੋਨਾਂ ਦੇ ਉੱਤੇ ਬਹਿ ਕੇ, ਦਫ਼ਤਰਾਂ ਦੇ ਵਿੱਚ ਬਹਿ ਕੇ ਕਹਿ ਜਾਂਦੇ ਜੀ ਕਿਸਾਨੀ ਆ ਬਹੁਤ ਫਾਇਦੇਮੰਦ ਹੈ, ਕਿਸਾਨੀ ਬਹੁਤ ਲਾਹੇਵੰਦ ਹੈ, ਕਿਸਾਨ ਇਹ ਹੈ, ਕਿਸਾਨ ਉਹ ਹੈ। ਕਿਸਾਨ ਐਡਾ ਮਿਹਨਤਾਂ ਕਰ ਕਰਕੇ ਜਿਹੜੇ ਕਿਸਾਨ ਟਰੈਕਟਰ ਲੈ ਰਹੇ ਨੇ, ਉਹਨਾਂ ਨੂੰ ਥੋੜ੍ਹੇ ਮੋਟੇ ਕਿਸਾਨ ਆ ਜਿਹੜੇ ਜਿਹੜੇ ਅਵਾਰਾਗਰਦੀ ਕਰਦੇ ਆ, ਉਹ ਛੋਟੇ ਜਿਹੜੇ ਕਿਸਾਨ ਮਿਹਨਤਾਂ ਕਰਦੇ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਹੋ, ਠੀਕ ਹੈ ਨਾ? ਮੈਂ ਚਾਹੁੰਦਾ ਵੀ ਜਿਹੜੇ ਕਿਸਾਨ ਜਿਹੜੇ ਕਿਸਾਨਾਂ ਨੂੰ ਮਾੜਾ ਆਂਦੇ ਆ ਜਾਂ ਕਿਸਾਨਾਂ ਨੂੰ ਕਹਿੰਦੇ ਕਿ ਇਹ ਵਿਹਲੇ ਰਹਿੰਦੇ ਆ ਯਾਰ, ਆਹ ਰੁੱਤ ਦੇ ਵਿੱਚ ਆਉਣ, ਸਾਡੇ ਨਾਲ ਰੇਹ ਸਪਰੇਅ ਕਰਾਉਣ, ਸਾਡੇ ਨਾਲ ਪਾਣੀ ਕਰਾਉਣ, ਠੀਕ ਹੈ ਨਾ? ਸਾਡਾ ਵੀ ਜੀਅ ਕਰਦਾ ਚੰਗੇ ਬੂਟ ਪਾਈਏ, ਸਾਡੇ ਸੌ ਸੌ ਰੁਪਈਏ ਵਾਲੇ ਤਾਂ ਬੂਟ ਪਾਏ ਹੋਏ ਆ ਦੇਖੋ, ਠੀਕ ਹੈ ਨਾ? ਸਾਡਾ ਜੀਅ ਨਹੀਂ ਕਰਦਾ ਸੀ ਕਿ ਵਧੀਆ ਕੱਪੜੇ ਪਾਈਏ, ਵਧੀਆ ਚੀਜ਼ਾਂ ਲੈ ਕੇ ਆਈਏ, ਸਾਡੇ ਜਵਾਕਾਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਈਏ। ਇਹ ਇਕੱਲੀਆਂ ਫੇਸਬੁੱਕ 'ਤੇ ਬਹਿ ਕੇ ਜਾਂ ਆਪਾਂ ਦਫ਼ਤਰਾਂ ਦੇ ਵਿੱਚ ਬਹਿ ਕੇ ਇਹ ਗੱਲਾਂ ਨਹੀਂ ਕਹਿ ਸਕਦੇ ਵੀ ਹਾਂ ਬਈ ਆਪਣਾ ਨਾ ਕਿ ਕਿਸਾਨੀ ਬਹੁਤ ਫਾਇਦੇਮੰਦ ਹੈ। ਠੀਕ ਹੈ।
ਤੁਸੀਂ ਹੀਟਰ ਕਿਉਂ ਨਹੀਂ ਲਾਉਂਦੇ ਘਰੇ ਆਪਦੇ?
ਹੀਟਰ ਕਿੱਥੋਂ ਲਿਆਵਾਂਗੇ ਜੀ?
ਕਾਰ ਚ ਲਾ ਲਓ ਆਪਦੀ ਚ ਹੀਟਰ।
ਕਾਰਾਂ ਸਾਡੇ ਕੋਲ ਇੰਨੀਆਂ ਮਿਹਨਤ ਕਿੱਥੇ ਕਮਾਈ ਹੈ ਕਾਰਾਂ ਦੀ ਵੀ ਅਸੀਂ ਕਿਸਾ- ਫਸਲਾਂ ਵੇਚ ਕੇ ਆਪਦੇ ਜਵਾਕਾਂ ਦੇ ਢਿੱਡ ਭਰਦੇ ਹਾਂ, ਆਪਦੀ ਕਬੀਲਦਾਰੀਆਂ ਮਸਾਂ ਭਰਦੇ ਹਾਂ, ਘਰੇ ਭੈਣਾਂ ਵਿਆਹੁਣ ਵਾਲੀਆਂ ਉਹਨਾਂ ਦੇ ਖਰਚੇ ਪੂਰੇ ਮਸਾਂ ਆਉਂਦੇ ਆ ਜੀ, ਠੀਕ ਹੈ ਨਾ? ਕਿਸਾਨੀ ਦੇ ਵਿੱਚੋਂ ਇਹ ਨਹੀਂ ਵੀ ਆਪਾਂ ਇੰਨੇ ਪੈਸੇ ਬਚਾ ਸਕਦੇ ਹਾਂ।
ਬਿਜ਼ਨਸਮੈਨਾਂ ਵਾਂਗੂ ਤੁਹਾਡੇ ਕੋਲ ਕੋਟ ਪੈਂਟ ਟਾਈ ਹੈਗੀ ਆ?
ਹਾਂ, ਸਾਡੇ ਕੋਲ ਵਿਆਹ ਵੇਲੇ ਸਮਾਈ ਸੀ ਜੀ, ਉਦੋਂ ਬਾਅਦ ਤਾਂ ਕਿਤੇ ਸਮਾਈ ਨਹੀਂ। ਉਹੀ ਵਿਆਹ ਨੂੰ ਸੱਤ ਅੱਠ ਸਾਲ ਹੋ ਗਏ, ਜੇ ਕਿਤੇ ਜਾਈਦਾ ਤਾਂ ਉਹੀ ਭਾਵੇਂ ਪਾ ਕੇ ਜਾ ਵੜੀਏ, ਊਂ ਤਾਂ ਅਸੀਂ ਕਿਤੇ ਸਮਾਇਆ ਨਹੀਂ, ਕਿਉਂਕਿ ਇੰਨੇ ਸਾਡੇ ਕੋਲੇ ਗੁੰਜਾਇਸ਼ ਹੈ ਨਹੀਂ ਕਿ ਅਸੀਂ ਹਰ ਸਾਲ ਛੇ ਮਹੀਨਿਆਂ ਬਾਅਦ ਜਾਂ ਦੋ ਮਹੀਨਿਆਂ ਬਾਅਦ ਅਸੀਂ ਨਵਾਂ ਕੋਟ ਪੈਂਟ ਸਮਾ ਲਈਏ। ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਹਾਂ, ਅਸੀਂ ਨਾ ਕਿ ਦਫ਼ਤਰਾਂ ਦੇ ਵਿੱਚ ਕੋਟ ਪੈਂਟ ਪਾ ਕੇ ਗੇੜੀਆਂ ਲਾਉਣ ਵਾਲੇ ਹਾਂ। ਅਸੀਂ ਤਾਂ ਸਾਦੀ ਖੇਸੀ ਅਤੇ ਪਜਾਮੇ ਕੁੜਤੇ 'ਚ ਰਹਿਣਾ ਸਹਿਣਾ ਜਾਣਦੇ ਅਸੀਂ ਤਾਂ। ਕਰੋਨਾ ਵੇਲੇ ਜਿਹੜੇ ਕਿ ਵੱਡੇ ਵੱਡੇ ਬਿਜ਼ਨਸਮੈਨ ਆ, ਸਾਰੇ ਫੇਲ ਹੋ ਗਏ ਸੀ ਉਸ ਟਾਈਮ ਦੇਸ਼ ਨੂੰ, ਠੀਕ ਹੈ, ਕਿਸਾਨ ਨੇ ਫੜਾਇਆ ਬਚਾਇਆ ਸੀਗਾ। ਜਿਹੜੇ ਆਪਾਂ ਕਹਿੰਦੇ ਜੀ ਡੀ ਪੀ, ਠੀਕ ਹੈ ਨਾ, ਉਹ ਕਿਸਾਨਾਂ ਦੇ ਸਿਰ 'ਤੇ ਹੀ ਹੈ। ਕਿਸਾਨ ਨਾ ਨਾ ਹੁੰਦਾ ਉਸ ਟਾਈਮ ਤਾਂ ਅੱਜ ਪੰਜਾਬ ਜਿਹੜਾ ਕਿ ਆਪਣਾ ਪੰਜਾਬ ਆ, ਭੁੱਖਾ ਮਰਿਆ ਹੁੰਦਾ। ਕਰੋਨਾ ਟਾਈਮ ਕਰੋਨਾ ਟਾਈਮ ਹਰੇਕ ਦੇ ਘਰੇ ਅਨਾਜ ਕਿਸਾਨ ਦੀ ਬਦੌਲਤ ਹੀ ਗਿਆ। ਅਤੇ ਜੋ ਅੱਜ ਲੋਕ ਕਹਿ ਰਹੇ ਕਿ ਕਿਸਾਨ ਮਾੜਾ ਹੈ, ਜੇ ਇੱਕ ਮੈਂ ਨਾ ਵੀ ਕਿਸਾਨ ਜੇ ਮਾੜਾ ਹੁੰਦਾ ਨਾ, ਤਾਂ ਅੱਜ ਹਰੇਕ ਪੰਜਾਬ ਦਾ ਘਰ ਭੁੱਖਾ ਮਰੀ ਜਾਂਦਾ ਹੁੰਦਾ। ਅਨਾਜ ਸਿਰਫ ਕਿਸਾਨ ਪੈਦਾ ਕਰ ਰਿਹਾ।
ਜੇ ਕਿਸਾਨ ਐਡਾ ਹੀ ਅੰਨਦਾਤਾ, ਤੁਸੀਂ ਫਿਰ ਅਮੀਰ ਕਿਉਂ ਨਹੀਂ ਹੋ ਜਾਂਦੇ?
ਅਮੀਰ ਆ ਸਾਥੋਂ ਬਿਜ਼ਨਸਮੈਨ ਬੰਦੇ ਅੰਬਾਨੀ ਅਡਾਨੀ ਜਾਂ ਸਰਕਾਰਾਂ ਰੱਖ ਲਈਆਂ ਆਪਣੀਆਂ ਜੋ ਵੀ ਆਉਂਦੀ ਹੈ, ਸਾਥੋਂ ਵੀਹ ਰੁਪਈਏ ਅਨਾਜ ਲੈ ਕੇ ਤਾਂ ਪੈ ਆਪਦੀ ਪੈਕਿੰਗ ਕਰਕੇ ਉਹ ਅਗਾਂਹ ਸੌ ਰੁਪਈਏ ਵੇਚ ਰਹੀ ਹੈ, ਠੀਕ ਹੈ ਨਾ। ਸਾਨੂੰ ਜਦ ਕਿ ਮ- ਪੂਰਾ ਮੁੱਲ ਹੀ ਨਹੀਂ ਮਿਲ ਰਿਹਾ ਫਸਲਾਂ ਦਾ, ਅਸੀਂ ਅਮੀਰ ਕਿਵੇਂ ਹੋ ਜਾਈਏ?
ਤੇ ਤੁਸੀਂ ਬਾਹਰਲੇ ਬਾਹਰਲੇ ਦੇਸ਼ਾਂ 'ਚ ਕਿਉਂ ਨਹੀਂ ਫਸਲਾਂ ਵੇਚਦੇ ਆਪਦੀਆਂ?
ਬਾਹਰਲੇ ਫਸਲਾਂ ਦੇਸ਼ ਦੇ ਵਿੱਚ ਆਪਾਂ ਵੇਚ ਨਹੀਂ ਸਕਦੇ ਜੀ, ਠੀਕ ਹੈ ਨਾ। ਆਪਣੀ ਸਰਕਾਰ ਨੂੰ ਹੀ ਚਾਹੀਦਾ ਹੈ ਕਿ ਜਦ ਕਿ ਕੈਨੇਡਾ ਦੇ ਵਿੱਚ, ਠੀਕ ਹੈ ਨਾ, ਗ੍ਰਾਮੋਸੀਨ ਪਾ ਕੇ ਕਣਕ ਨੂੰ ਪਕਾਇਆ ਜਾਂਦਾ ਹੈ, ਜੋ ਕਿ ਇੱਕ ਤਰ੍ਹਾਂ ਦੀ ਬਿਮਾਰੀ ਹੈ, ਠੀਕ ਹੈ ਨਾ। ਜੇ ਆਪਣੀ ਸਰਕਾਰ ਚਾਹਵੇ ਤਾਂ ਆਪਣੀ ਜਿਹੜੀ ਕਣਕ ਹੈ ਨਾ, ਇਹਦਾ ਸਹੀ ਰੇਟ ਪੈਂਹਠ ਸੌ ਰੁਪਏ ਤੱਕ ਜਾ ਸਕਦਾ ਕੁਆਂਟਲ, ਜੇ ਸਹੀ ਢੰਗ ਨਾਲ ਇਹਨੂੰ ਇੰਪੋਰਟ ਕਰੇ ਬਾਹਰ। ਹਾਂ, ਬਿਜ਼ਨਸਮੈਨਾਂ ਦਾ ਸਰਕਾਰ ਆ ਜਿਹੜੀ ਬਿਜ਼ਨਸ ਵੱਡੇ ਵੱਡੇ ਬਿਜ਼ਨਸਮੈਨਾਂ ਦੇ ਕਰਜ਼ੇ ਦਾ ਮਾਫ ਕਰ ਦਿੰਦੀ ਹੈ, ਅਤੇ ਜੇ ਸਰਕਾਰ ਕਿਸਾਨ ਦਾ ਲੱਖ ਰੁਪਈਆ ਵੀ ਰਹਿ ਜੇ ਬੈਂਕ ਵੱਲ, ਤਾਂ ਕਿਸਾਨ ਦਾ ਉਹ ਟਰੈਕਟਰ ਖੋਹ ਕੇ ਲੈ ਜਾਂਦੀ ਹੈ। ਜਦ ਕਿ ਕਿਸਾਨ ਹੈ ਜਿਹੜਾ ਟਰੈਕਟਰ ਮਜਬੂਰੀ ਵਾਸਤੇ ਲੈਂਦਾ, ਨਾ ਕਿ ਆਪਦੇ ਸ਼ੌਂਕ ਵਾਸਤੇ ਵੱਡੇ, ਠੀਕ ਹੈ ਨਾ। ਅਤੇ ਜਿਹੜੀ ਕਿ ਬਿਜ਼ਨਸਮੈਨ ਆਪਦੇ ਸ਼ੌਂਕ ਪੂਰਨ ਵਾਸਤੇ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਮਕਾਨ ਆਪਦੇ ਸ਼ੌਂਕ ਵਜੋਂ ਪਾਲਦੀ ਹੈ, ਅਤੇ ਸਰਕਾਰ ਉਹਨਾਂ ਦੇ ਸਭ ਦੇ ਲੋਨ ਮਾਫ ਕਰ ਦਿੰਦੀ ਹੈ ਅਤੇ ਕਿਸਾਨਾਂ ਦਾ ਕੋਈ ਵੀ ਲੋਨ ਮਾਫ ਨਹੀਂ ਕਰਦੀ।
ਤੁਹਾਡਾ ਕੋਈ ਘਰ ਕੋਠੀ ਪਾਈ ਵੀ ਆ ਕਿ ਕੋਈ ਆਮ ਜਿਹਾ ਘਰ ਆ ਕਿ ਕਿਹੋ ਜਿਹਾ, ਕਿ ਤੁਸੀਂ ਵੀ ਚ- ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਘਰ ਸੋਹਣਾ ਬਣੇ, ਤੁਹਾਡੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਨ?
ਅਸੀਂ ਸਾਡੇ ਅਸੀਂ ਵੀ ਚਾਹੁੰਦੇ ਹਾਂ ਸਾਡੇ ਬੱਚੇ ਵੱਡੇ ਸਕੂਲਾਂ 'ਚ ਪੜ੍ਹਨ, ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਨ, ਵੱਡੀ ਵਧੀਆ ਕੋਠੀ ਹੋਵੇ ਸਾਡੇ ਕੋਲੇ, ਵਧੀਆ ਕਾਰ ਹੋਵੇ, ਪਰ ਕੀ ਕਰੀਏ, ਇੰਨੀ ਸਾਡੀ ਗੁੰਜਾਇਸ਼ ਨਹੀਂ ਹੈਗੀ ਜੋ ਕਿ ਅਸੀਂ ਫਸਲ ਵੇਚ ਕੇ ਆਪਦਾ ਇੰਨਾ ਕੁਛ ਪਾ ਸਕੀਏ, ਕਿਉਂਕਿ ਸਾਡੇ ਕੋਲ ਜਿਹੜੀ ਜ਼ਮੀਨ ਹੈ ਉਹ ਦੋ ਏਕੜ ਜ਼ਮੀਨ ਹੈ। ਦੋ ਏਕੜ ਜ਼ਮੀਨ ਨਾਲ ਕਿਸਾਨ, ਕੋਈ ਵੀ ਕਿਸਾਨ ਆ, ਮੈਂ ਨਾ ਵੀ ਦੋ ਏਕੜ ਵਾਲਾ ਕਿਸਾਨ ਨਹੀਂ ਕਾਮਯਾਬ ਹੋ ਸਕਦਾ।
ਤੇ ਜਿਹੜੇ ਬਿਜ਼ਨਸਮੈਨ ਜਾਂ ਲੋਕ ਜਾਂ ਸਰ ਕੋਈ ਵੀ ਜਿਹੜੇ ਆ ਫੇਸਬੁੱਕ 'ਤੇ ਵੇਖ ਕੇ ਕਿਸਾਨਾਂ ਨੂੰ ਕਹਿੰਦੇ ਵੀ ਇਹ ਹੁੱਲੜਬਾਜੀ ਕਰਦੇ ਆ, ਟਰੈਕਟਰ ਲਈ ਕੇ ਰੱਖਦੇ ਆ ਹੈਂ, ਅਤੇ ਵੀ ਇਹ ਗਲਤ ਕਰਦੇ ਆ, ਅਤੇ ਵੀ ਉਹ ਇੱਥੇ ਇੰਨੀ ਠੰਡ 'ਚ ਹੱਡ ਚੀਰਵੀਂ ਠੰਡ ਦੇ ਵਿੱਚ ਆ ਕੇ ਖੜ੍ਹ ਖੜ੍ਹ ਸਕਦੇ ਤੁਹਾਡੇ ਬਰਾਬਰ?
ਨਹੀਂ ਨਹੀਂ ਨਹੀਂ, ਕਿਸਾਨ ਹੀ ਆ ਕੇ ਇੰਨੀ ਠੰਡ ਦੇ ਵਿੱਚ ਖੇਤੀਬਾੜੀ ਕਰ ਸਕਦਾ ਹੈ। ਕੋਈ ਵੀ ਬਿਜ਼ਨਸਮੈਨ ਇੰਨੀ ਠੰਡ ਦੇ ਵਿੱਚ ਆ ਕੇ ਖੇਤੀ ਨਹੀਂ ਕਰ ਸਕਦਾ। ਜੋ ਹਾਂ ਕਹਿ ਰਹੇ ਹੁੱਲੜਬਾਜੀ ਹੈ ਕਰ ਰਹੇ ਆ, ਟਰੈਕਟਰਾਂ ਦੇ ਉੱਤੇ ਡੈਕ ਲਾ ਕੇ ਐਂਪ ਲਾ ਰਿਹਾ। ਹਾਂ ਚਲੋ ਖੇਤਾਂ ਦੇ ਵਿੱਚ ਠੀਕ ਹੈ, ਪਾਣੇ ਆ ਵੀ ਹੁੱਲੜਬਾਜ਼ੀਆਂ ਕਰੋ, ਵਧੀਆ ਚੀਜ਼ ਹੈ, ਪਰ ਲੋਕ ਜਿਹੜੇ ਕਹਿ ਰਹੇ ਨੇ ਹੁੱਲੜਬਾਜ਼ੀਆਂ ਕਰਦੇ ਆ ਇਹ, ਉਹਨਾਂ ਨੂੰ ਕਹੇ ਵੀ ਖੇਤਾਂ ਦੇ ਵਿੱਚ ਆਉਣ ਸਾਡੇ ਨਾਲ ਆ ਕੇ ਖੇਤੀ ਕਰਨ, ਫਿਰ ਤੁਹਾਨੂੰ ਪਤਾ ਲੱਗੇ ਵੀ ਖੇਤੀ ਕਿੰਨੀ ਔਖੀ ਹੈ।
ਵੀ ਇੰਨੀ ਠੰਡ ਦੇ ਵਿੱਚ ਤੁਹਾਨੂੰ ਤੁਸੀਂ ਕਹਿੰਦੇ ਵੀ ਕੋਈ ਹੋਰ ਖੜ੍ਹ ਹੀ ਨਹੀਂ ਸਕਦਾ?
ਨਹੀਂ ਖੜ੍ਹ ਸਕਦਾ ਕਿਤੇ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਫਿਰ ਤੁਹਾਡੇ ਨਾਲ ਕਿਸੇ ਹੋਰ ਟੌਪਿਕ ਤੇ ਗੱਲਬਾਤ ਕਰਾਂਗੇ। ਤਦ ਤੱਕ ਲਈ ਧੰਨਵਾਦ ਤੁਹਾਡਾ। ਤੇ ਸਾਡੇ ਦਰਸ਼ਕਾਂ ਨੂੰ ਕਹਿ ਦਿਓ ਵੀ ਪੇਜ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੇ ਮੇਰੀ ਗੱਲਬਾਤ ਵਧੀਆ ਲੱਗਦੀ ਹੈ ਤਾਂ।
ਜੇ ਮੇਰੀ ਗੱਲਬਾਤ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ।
ਦੋਸਤੋ, ਇਹ ਸਨ ਕਿਸਾਨ ਗੁਰਮੇਲ ਸਿੰਘ। ਇਹਨਾਂ ਨੇ ਜੋ ਜੋ ਗੱਲਾਂ ਕੀਤੀਆਂ, ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿਸ ਤਰ੍ਹਾਂ ਲੱਗੀਆਂ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਹਨਾਂ ਨੇ ਜੋ ਕਿਸਾਨਾਂ ਦੀਆਂ ਮੁਸ਼ਕਲਾਂ ਦੱਸੀਆਂ ਸਾਨੂੰ, ਕੀ ਉਹ ਬਿਲਕੁਲ ਸੱਚ ਨੇ ਜਾਂ ਇਹ ਕੋਈ ਮਨਘੜਤ ਗੱਲਾਂ ਕਰਦੇ ਨੇ? ਤੁਸੀਂ ਸਾਰੀਆਂ ਗੱਲਾਂ ਸਾਨੂੰ ਦੱਸਣੀਆਂ ਕਮੈਂਟਾਂ ਦੇ ਵਿੱਚ। ਜੇ ਤੁਹਾਨੂੰ ਇਹਨਾਂ ਦੀ ਗੱਲਬਾਤ ਠੀਕ ਲੱਗਦੀ ਆ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵਿਸ਼ੇ ਨਾਲ, ਤਦ ਤੱਕ ਲਈ ਧੰਨਵਾਦ।